ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ, ਤੁਸੀਂ ਵੇਖ ਰਹੇ ਹੋ Punjab Punch TV. ਮਾਮਲਾ mod ਮੰਡੀ ਦੇ ਮੋੜ ਕਲਾਂ ਦੇ ਵਿੱਚ ਟਰੱਕ ਯੂਨੀਅਨ ਦੀ ਬੈਕ ਸਾਈਡ ਦਾ ਹੈ, ਜਿੱਥੇ ਦੀਵਾਰਾਂ ਦੇ ਉੱਤੇ ਕਿਸੇ ਵਿਅਕਤੀ ਦੇ ਵੱਲੋਂ ਲਿਖ ਦਿੱਤਾ ਗਿਆ ਕਿ ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ। ਜਦੋਂ ਇਸ ਗੱਲ ਦਾ ਇਲਾਕੇ ਦੇ ਵਿੱਚ ਘਰਾਂ ਦੀ ਦੀਵਾਰਾਂ ਤੇ ਲਿਖੇ ਜਾਣ ਨੂੰ ਲੈ ਕੇ ਸਥਾਨਕ ਮਹਿਲਾਵਾਂ ਦੇ ਵੱਲੋਂ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਚਿੱਟਾ ਜਿਹੜਾ ਸ਼ਰੇਆਮ ਵਿਕ ਰਿਹਾ ਹੈ, ਪਰ ਸਰਕਾਰ ਨਸ਼ਾ ਤਸਕਰਾਂ ਦੇ ਨਾਲ ਸਹਿਯੋਗੀ ਬਣੀ ਹੋਈ ਹੈ, ਪਰ ਉਹਨਾਂ ਦੇ ਨਾਲ ਕੋਈ ਵੀ ਨਹੀਂ ਖੜਾ। ਸਾਡੇ ਬੱਚੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਜੋ ਦਿਹਾੜੀਆਂ ਕਰਕੇ ਗੁਜ਼ਾਰਾ ਕਰਨ ਦੇ ਵਿੱਚ ਅਸਮਰਥ ਨੇ। ਇਕੱਠੇ ਹੋ ਕੇ ਮੁਹੱਲਾ ਨਿਵਾਸੀਆਂ ਨੇ ਪੁਲਿਸ ਨੂੰ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ ਤੇ ਉਸ ਦੇ ਨਾਲ ਠੱਲ ਪਾਈ ਜਾਵੇ। ਇੱਕ ਪਾਸੇ ਪੰਜਾਬ ਸਰਕਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾ ਰਹੀ ਹੈ ਤੇ ਦੂਜੇ ਪਾਸੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਆਪਣੇ ਦੀਵਾਰਾਂ ਤੇ ਲਿਖ ਦਿੱਤਾ ਗਿਆ ਹੈ ਕਿ ਇੱਥੇ ਸ਼ਰੇਆਮ ਨਸ਼ਾ ਵਿਕਦਾ ਹੈ। ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਲਈ ਵੀ ਚੁਣੌਤੀ ਖੜੀ ਕਰ ਰਹੀ ਹੈ।
ਮੇਰਾ ਨਾਂ ਕ੍ਰਿਸ਼ਨਾ ਜੀ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਮੌੜੀ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ, ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵੇਚਦਾ ਗਾ, ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ, ਕੀ ਹੈ ਮਾਮਲਾ, ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ ਮਟੇ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟਿਆ ਹੈਗਾ, ਇਹ ਕਿਹਨੇ ਮਟਿਆ ਹੈਗਾ?
ਪੁਲਿਸ ਵਾਲਿਆਂ ਨੇ ਮਟਾਇਆ ਜੀ।
ਇਹ ਇਹ ਜਿਹੜਾ ਮਟਿਆ ਕੰਧਾਂ ਤੋਂ?
ਹਾਂ, ਉਹ ਪੁਲਿਸ ਵਾਲੇ ਕਹਿੰਦੇ ਵੀ, ਮੈਂ ਕਿਹਾ ਵੀ ਤੁਸੀਂ ਕੌਣ ਆ? ਕਹਿੰਦੇ ਅਸੀਂ ਮੁਲਾਜ਼ਮ ਆ, ਕਹਿੰਦੇ ਤਾਂ ਮਟੇਣ ਆਏ।
ਅੱਛਾ। ਤੁਸੀਂ ਅੱਗੇ ਸਵਾਲ ਨਹੀਂ ਕੀਤਾ?
ਅਸੀਂ ਆਖਿਆ ਵੀ ਕਾਹਤੋਂ ਮਟਾਉਣਾ ਹੈ? ਅੱਗੇ ਸਾਨੂੰ ਆਰਡਰ ਹੈ।
ਨਹੀਂ, ਆਰਡਰ ਤੁਹਾਨੂੰ ਮਟੇਨ ਦੇ ਹੈ ਕਿ ਨਸ਼ਾ ਜਿਹੜਾ ਵੇਚਦਾ ਉਹ-
ਅਸੀਂ ਆਖਿਆ ਸੀ ਵੀ ਤੁਹਾਨੂੰ ਫੜਨ ਦੇ ਆਰਡਰ ਹੀ ਨਹੀਂਗੇ।
ਅੱਛਾ।
ਅੱਗੇ ਅਸੀਂ ਤਾਂ ਫੜ ਲੈਂਦੇ ਹਾਂ ਕਿ ਗਾਹਾਂ ਜੱਜ ਛੱਡ ਦਿੰਦਾ।
ਤੁਹਾਡਾ ਕੀ ਨਾਂ ਹੈਗਾ?
ਮੇਰਾ ਨਾਂ ਜਗਦੇਵ ਸਿੰਘ ਹੈ ਜੀ।
ਇਹ ਪਿੰਡ 'ਚ ਚਿੱਟਾ ਵਿਕਦਾ ਇੱਥੇ?
ਤੇ ਵਿਕਦਾ ਹੀ ਹੈ ਜੀ, ਫੇਰ ਹੀ ਲਿਖਿਆ ਜੀ ਇਹ।
ਸ਼ਰੇਆਮ ਵੇਚਦਾ ਜੀ, ਠੀਕ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ? ਅਸੀਂ ਤਾਂ ਕਹਿੰਦੇ ਜੀ ਲੋਕਾਂ ਦੇ ਧੀ ਪੁੱਤ ਬਚ ਜਾਣ, ਨਸ਼ਾ ਬੰਦ ਹੋ ਜੇ। ਹਾਂ, ਹੁਣ ਕੱਲੀਆਂ ਬੁੜੀਆਂ ਬੁੜੀਆਂ ਰਹਿ ਗਈਆਂ ਸਾਡੇ ਵਿਹੜੇ ਜੀ, ਦਸ ਵੀਹ ਬੰਦੇ ਰਹਿ ਗਏ, ਸਭ ਜਵਾਨੀ ਰੁਲ ਗਈ, ਭੇਟ ਚੜ ਗਏ।
ਸਭ ਚਿੱਟੇ ਦੇ
ਤੁਸੀਂ ਨਾ ਜੀ ਐ ਕਰੋ, ਆ ਚਲ ਆਪਾਂ ਬਾਹਲਾ ਨਹੀਂ, ਆ ਗਲੀ ਦੇ ਟੈਸਟ ਕਰਾ ਲੈਂਦੇ ਆ ਜਿੰਨੇ ਬੱਚੇ ਆ। ਜੇ ਗਲੀ 'ਚ ਵੀਹ ਬੱਚੇ ਆ ਨਾ, ਤਾਂ ਉਹਦੇ 'ਚ ਦੋ ਤਿੰਨ ਹੀ ਸਹੀ ਹੋਣਗੇ। ਐ ਨਹੀਂ ਪਤਾ ਕਿਹੋ ਜੀਆਂ ਬਿਮਾਰੀਆਂ ਲੱਗੀਆਂ ਪਈਆਂ। ਕੱਲੇ ਕੱਲੇ ਜਵਾਕ ਆ ਇਹ, ਵਿਚਾਰੀਆਂ ਦਿਹਾੜੀ ਤੇ ਜਾਂਦੀਆਂ ਨੇ। ਜੇ ਕੋਈ ਤਿੰਨ ਚਾਰ ਸੌ ਰੁਪਏ ਦਿਹਾੜੀ ਕਮਾ ਕੇ ਲਿਆਉਂਦੀਆਂ ਤਾਂ ਘਰੇ ਕਣਕ ਆ ਉਹ ਨਹੀਂ ਛੱਡਦੇ, ਸਿਲੰਡਰ ਆ ਉਹ ਵੇਚ ਦਿੰਦੇ ਆ। ਠੀਕ ਆ ਵੀ ਇਹ ਵੀ ਹੁਣ ਕਿੱਧਰ ਜਾਣ? ਬਹੁਤ ਜ਼ਿਆਦਾ ਬੁਰਾ ਹਾਲ ਆ। ਜੇ ਦੁਕਾਨਾਂ ਤੇ ਖੰਡ ਮਿਲੇ ਨਾ ਮਿਲੇ, ਚਿੱਟਾ ਸ਼ਰਿਆਂ ਮਿਲ ਰਿਹਾ।
ਨਹੀਂ, ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਹੀ ਕਰਤਾ ਬਿਲਕੁਲ।
ਕਾਹਨੂੰ ਬੰਦ ਕੀਤਾ?
ਜੇ ਬੰਦ ਹੁੰਦਾ ਫਿਰ ਇੱਥੇ ਆਉਂਦਾ ਹੀ ਨਹੀਂ, ਮਰੀ ਜਾਂਦੇ ਆ ਤੇ ਬੁੜੇ ਸਾਰਾ ਬੇੜਾ ਵਿਹਲਾ ਹੋ ਗਿਆ ਹੈ। ਜਦੋਂ ਅੱਗੇ ਅੰਸੀ ਨਾ ਵਧੀ, ਫਿਰ ਬੁੜੇ ਬੁੜੀਆਂ ਨੇ ਵੀ ਕੀ ਕਰਨਾ ਇੱਥੇ ਰਹਿ ਕੇ?
ਆਪਾਂ ਜੀ ਬੱਚਿਆਂ ਆ, ਆਪਾਂ ਬੱਚਿਆਂ ਦੇ ਆਸਰੇ ਹੁੰਦੇ ਆਪਾਂ।
ਮੋੜਾਂ ਤੇ ਵਿਕਦਾ।
ਨਸ਼ੇ ਵਾਲਿਆਂ ਨੂੰ ਨੱਥ ਪਾਈ ਜਾਵੇ, ਨਸ਼ੇ ਵਾਲਿਆਂ ਨੂੰ ਨੱਥ ਕਿਉਂ ਨਹੀਂ
ਸਾਡਾ ਬੱਚਾ ਸਹੀ ਹੋਵੇ। ਸਹੀ ਗੱਲ ਆ।
ਨਹੀਂ, ਪੁਲਿਸ ਕੋਈ ਕਾਰਵਾਈ ਕਰਦੀ ਹੈ ਕਿ ਨਹੀਂ ਕਰਦੀ ਕੋਈ?
ਫੜ ਕੇ ਲੈ ਜਾਂਦੇ ਇੱਥੇ ਜਾ ਕੇ ਛੱਡ ਦਿੰਦੇ ਆ।
ਕਾਰਵਾਈ ਨਹੀਂ ਕਰਦੀ।
ਉਹ ਫੜਨ ਦਾ ਵੀ ਕੀ ਫਾਇਦਾ?
ਦਿਖਾਓ, ਦਿਖਾ ਕੇ ਅਸੀਂ ਫੇਰ ਫੜਾਂਗੇ ਉਹਨਾਂ ਸਾਰੇ ਸਾਰੇ।
ਕਿਵੇਂ ਕਿਵੇਂ ਕਿਵੇਂ?
ਉਹ ਕਹਿੰਦੇ ਸਾਨੂੰ ਦੱਸੋ ਕਿਹੜੇ ਕਿਹੜੇ ਘਰ ਆ, ਵੀ ਹੁਣ ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਾਰਾ ਪਤਾ।
ਸਭ ਪਤਾ ਉਹਨਾਂ ਨੂੰ ਜੀ।
ਪੁਲਿਸ ਵਾਲਿਆਂ ਨੂੰ ਸਭ ਕੁਝ ਪਤਾ ਕਿੱਥੇ ਮਿਲਦਾ।
ਪਤਾ ਹੈਗਾ, ਜਦੋਂ ਬਾਹਰੋਂ ਕੋਈ ਆਉਂਦੇ ਆ ਪੁਲਿਸ ਵਾਲੇ, ਉਦੋਂ ਇੱਥੋਂ ਵਾਲੇ ਫੋਨ ਕਰ ਦਿੰਦੇ ਆ, ਉਦੋਂ ਫਿਰ ਲਾਰਾ ਜਿੱਤੇ ਜਾਂਦੇ ਸਾਰਾ ਪਤਾ
ਪਤਾ ਲੈ ਜਾਂਦੇ ਆ, ਛੱਡ ਦਿੰਦੇ ਆ। ਮਹੀਨੇ ਜਾਂਦੇ ਆ ਇਹਨਾਂ ਨੂੰ ਪੁਲਿਸ ਵਾਲਿਆਂ।
ਨਹੀਂ, ਜਿਹੜੀ ਸਰਕਾਰ ਕਹਿੰਦੀ ਵੀ ਨਸ਼ਾ ਬੰਦ ਕਰਤਾ, ਉਹਦੇ ਬਾਰੇ ਕੀ ਕਹਿੰਦੇ ਕਹਿੰਦੇ?
ਸਰਕਾਰ ਨੇ ਕੋਈ ਨਸ਼ਾ ਨਹੀਂ ਬੰਦ ਕਰਿਆ ਜੀ। ਜੇ ਸਰਕਾਰ ਨਸ਼ਾ ਬੰਦ ਕਰਦੀ ਤਾਂ ਫਿਰ ਆਹ ਕੰਮ ਨਹੀਂ ਸੀ ਹੁੰਦੇ ਜੀ।
ਜਿਹੜਾ ਹੁਣ ਚਿੱਟਾ ਵੇਚਦੇ ਆ ਜੀ, ਉਹ ਜਦੋਂ ਚਿੱਟੇ ਵਾਲਿਆਂ ਨੂੰ ਫੜ ਲੈਂਦੇ ਆ, ਮਗਰ ਉਹਨਾਂ ਦੇ ਘਰੇ ਪੈਸੇ ਹੁੰਦੇ ਆ, ਉਹ ਜਾ ਕੇ ਪੈਸੇ ਭਰੇ ਆਉਂਦੇ ਆ, ਉਹਨੂੰ ਬੰਦੇ ਨੂੰ ਛਡਾ ਲਿਆਉਂਦੇ ਆ।
ਇਕੱਲੇ ਬਿਆਨ ਹੀ ਹੈ ਜੀ, ਇਹਨਾਂ ਕੋਲੇ ਹੋਰ ਕੁਛ ਨਹੀਂ
ਮੁਕਾਓ ਤੁਸੀਂ ਗੱਲ ਇਹ।
ਜਿਹੜਾ ਪੁਲਿਸ ਨਾਲ ਮਿਲੀ ਪੁਲਿਸ ਨਾਲ ਮਿਲੀ ਹੋਈ ਇਹਨਾਂ ਦੇ?
ਤਾਂ ਹੀ ਚੱਲਦਾ ਕੰਮ।
ਕੀ ਨਾਂ ਹੈ ਜੀ ਤੁਹਾਡਾ? ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ, ਸ਼- ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਆ ਤੇ ਮੁੰਡੇ ਸਾਰੇ ਮਰੀ ਜਾਂਦੇ ਆ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗਵਰਨਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ, ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ, ਵੀ ਬੰਦ ਹੋ ਜੇ।
ਬੰਦ ਹੋ ਜੇ,
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ, ਜਮਾ ਖਾਲੀ ਹੋ ਗਿਆ।
ਖਾਲੀ ਆ ਵਿਹੜਾ,
ਨਸ਼ੇ ਦੇ ਨਾਲ ਜਮਾ ਕਮਰੇ ਨਾ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ, ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਰੰਡੀਆਂ ਦੀ ਸਾਡੀ ਕੋਈ ਜੀਵਤ ਨਹੀਂ, ਕੋਈ ਪਤਾ ਨਹੀਂ ਲੱਗਦਾ। ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਆ, ਕੋਈ ਹੁਣ ਗੰਡੇ ਹੱਥ ਵੀ ਨਹੀਂ ਜਾਂਦਾ, ਮਗਰ ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ। ਤੰਦ ਵੀ ਦੇ
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ,
ਮਗਰ ਲਾ ਲੈਂਦੇ ਆ। ਬਹੁਤ ਔਖੇ ਆ ਹਾਲੇ।
ਇਹਨਾਂ ਦਾ ਪੋਤਾ ਜੇਲ੍ਹ ਚ ਹੈ?
ਇਹਦਾ ਮੁੰਡਾ
ਜੇਲ੍ਹ ਚ ਹੈ? ਉਹ ਕਿਵੇਂ ਗਿਆ?
ਉਹ ਚਿੱਟਾ ਪਕੜਾਉਂਦਾ, ਉਹ ਕਿਸੇ ਨਾਲ ਦਿਹਾੜੀ।
ਚੁਕਾ ਦਿੰਦੇ ਦਿਹਾੜੀ ਵਾਲਿਆਂ ਨੂੰ।
ਨਾ ਦਿਹਾੜੀ ਦਿੰਦੇ
ਕੋਈ ਮਗਰ ਨਹੀਂ ਮੂਹਰੇ ਨਹੀਂ ਜਾਂਦੇ। ਅਸੀਂ ਇਹ ਕਹਿੰਦੇ ਦਿੰਦੇ ਆ ਵੀ ਅਸੀਂ ਪੈਸੇ ਲਾਵਾਂਗੇ, ਮੁੜ ਕੇ ਮੁੱਠੀਆਂ ਨੂੰ ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ।
ਮੁੰਡਾ ਮਰਿਆ ਸੀ ਚਿੱਟੇ ਨਾਲ
ਕੋਈ ਨਹੀਂ ਅੱਖੇ ਲੱਗਦਾ ਸਾਡੇ ਮਗਰ ਨਾ ਮੂਹਰੇ।
ਕੋਈ ਕਾਰਵਾਈ।
ਆਏ।